Rabi_gyan ਦੇਖਣ ਵਾਲੇ ਸਾਰੇ ਮੇਰੇ ਵੀਰਾਂ ਭੈਣਾਂ ਨੂੰ ਜੈ ਪੀਰਾਂ ਦੀ। ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ ਕਿ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਰੀਠਾ ਸਾਹਿਬ ਗੁਰਦੁਆਰੇ ਦਾ ਇਤਿਹਾਸ ਤੁਹਾਨੂੰ ਅੱਜ ਦੱਸਾਂਗੇ ਤੇ ਗੁਰੂ ਨਾਨਕ ਦੇਵ ਜੀ ਨਾਲ ਸਾਖੀ ਦੱਸਾਂਗੇ। ਚਲੋ ਦੋਸਤੋ, ਅਸੀਂ ਸ਼ੁਰੂ ਕਰੀਏ ਆਪਣੀ ਸਾਖੀ ਗੁਰੂ ਨਾਨਕ ਦੇਵ ਜੀ ਦੀ। ਕਹਿੰਦੇ ਸ੍ਰੀ ਗੁਰੂ ਨਾਨਕ ਦੇਵ ਜੀ ਯਾਤਰਾ ਕਰਦੇ ਸਮੇਂ ਪਹਾੜੀ ਇਲਾਕੇ ਚੰਪਾਵਤ ਉੱਤਰਾਖੰਡ ਵਿੱਚ ਪਹੁੰਚੇ। ਉੱਥੇ ਉਹਨਾਂ ਨੇ ਦੇਖਿਆ ਕਿ ਬਾਬਾ ਗੋਰਖਨਾਥ ਜੀ ਦੇ ਚੇਲੇ ਬਾਬਾ ਡੇਰਨਾਥ ਜੀ ਰਹਿੰਦੇ ਸਨ, ਤਾਂ ਉੱਥੇ ਹੋਰ ਸਾਧੂ ਬਹੁਤ ਯੋਗੀ ਸਾਧੂ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣਾ ਸਥਾਨ ਇੱਕ ਦਰਖਤ ਦੇ ਥੱਲੇ ਲਾਇਆ ਤੇ ਬੈਠੇ ਤੇ ਈਸ਼ਵਰ ਦੀ, ਰੱਬ ਦੀ ਭਗਤੀ ਕਰਨ ਲੱਗ ਪਏ। ਤੇ ਜਦੋਂ ਸਿੱਧ ਜੋਗੀਆਂ ਨੇ ਦੇਖਿਆ ਕਿ ਕੋਈ ਸੰਤ ਸਾਡੇ ਵਰਗਾ ਦਰਖਤ ਦੇ ਥੱਲੇ ਬੈਠ ਕੇ ਰੱਬ ਦੀ ਭਗਤੀ ਕਰਨ ਦਿਆ ਹੈ, ਉਹਨਾਂ ਨੇ ਦੇਖਿਆ ਕਿ ਸਾਤੋਂ ਉੱਤੇ ਕਿਹੜਾ ਸੰਤ ਹੈ ਜਿਹੜਾ ਸਾਡੇ ਇਲਾਕੇ ਵਿੱਚ ਆ ਕੇ ਤਾਂ ਬੈਠਾ ਵਿਰਾਜਮਾਨ ਹੋਇਆ। ਉਹਨਾਂ ਦਾ ਮੇਨ ਜੋ ਵੱਡਾ ਬਾਬਾ ਸੀ, ਸਾਧੂ ਸੀ, ਉਹ ਆਇਆ ਤੇ ਇਹਨੇ ਗੁਰੂ ਨਾਨਕ ਦੇਵ ਜੀ ਨੂੰ ਪੁੱਛਿਆ, ਤੁਸੀਂ ਕੌਣ ਆ, ਤੁਹਾਡਾ ਨਾਮ ਕੀ ਹੈ, ਤਾਂ ਤੁਸੀਂ ਕਿੱਥੋਂ ਆਏ ਆ? ਗੁਰੂ ਨਾਨਕ ਦੇਵ ਜੀ ਨੇ ਬੋਲਿਆ, ਮੇਰਾ ਨਾਂ ਨਾਨਕ ਹੈ, ਤਾਂ ਮੈਂ ਪੰਜਾਬ ਤੋਂ ਆਇਆ ਹਾਂ। ਤਾਂ ਸਾਧੂਆਂ ਨੇ ਪੁੱਛਿਆ ਕਿ ਤੁਸੀਂ ਇੱਥੇ ਕੀ ਕਰਨ ਆਏ ਹਾਂ? ਗੁਰੂ ਨਾਨਕ ਦੇਵ ਜੀ ਨੇ ਜਵਾਬ ਦਿੱਤਾ, ਸਾਨੂੰ ਈਸ਼ਵਰ, ਉਹ ਪਰਮਾਤਮਾ, ਉਹ ਪਰਮਪਿਤਾ ਜਿੱਥੇ ਲੈ ਕੇ ਜਾਂਦਾ ਅਸੀਂ ਉੱਥੇ ਹੀ ਜਾਂਦੇ ਹਾਂ। ਜਦੋਂ ਸਿੱਧ ਜੋਗੀਆਂ ਨੇ ਗੱਲ ਸੁਣੀ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਆਖਣ ਲੱਗੇ, ਤੁਸੀਂ ਕੋਈ ਜੋਗੀ ਆ ਜਾਂ ਸਿੱਧ ਆ? ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਅਸੀਂ ਪਰਮਾਤਮਾ ਦੇ ਸਿੱਧ ਜੋਗੀ ਹਾਂ, ਅਸੀਂ ਪਰਮਾਤਮਾ ਨੂੰ ਮੰਨਦੇ ਹਾਂ। ਅਸੀਂ ਸਿਰਫ ਸਿੱਧ ਜੋਗੀ ਦਾ ਤਿਆਗੀ ਤਿਆਗ ਇਹ ਕੀਤਾ ਆ ਕਿ ਅਸੀਂ ਕਾਮ, ਕ੍ਰੋਧ, ਲੋਭ, ਮੋਹ ਨੂੰ ਤਿਆਗ ਕੀਤਾ ਤਾਂ ਅਸੀਂ ਤਾਂ ਰੱਬ ਦੇ ਜੋਗੀ ਬਣੇ ਹਾਂ। ਅਸੀਂ ਲੰਬੇ ਲੰਬੇ ਬਾਲ ਵਧਾ ਕੇ, ਆਪਣੇ ਸਰੀਰ 'ਤੇ ਰਾਖ ਮਲ ਕੇ, ਮਾਲਾਵਾਂ ਪਾ ਕੇ, ਜੰਗਲਾਂ 'ਚ ਘੁੰਮ ਕੇ ਜੋਗੀ ਨਹੀਂ ਬਣੇ। ਜਦੋਂ ਇਹ ਗੱਲ ਉਹ ਸਿੱਧਾਂ ਨੇ ਸੁਣੀ ਤੇ ਗੁਰੂ ਨਾਨਕ ਦੇਵ ਜੀ ਵੱਲ ਉਹ ਬੜੀ ਈਰਖਾ ਦੀ ਨਜ਼ਰ ਨਾਲ ਦੇਖਣ ਲੱਗ ਪਏ। ਫਿਰ ਜੋਗੀਆਂ ਨੇ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਕਿ ਗੁਰੂ, ਹੇ ਸੰਤ, ਜੋਗੀ ਉਹੀ ਹੁੰਦਾ ਜਿਹੜਾ ਘਰ ਪਰਿਵਾਰ ਤੋਂ ਦੂਰ ਹੋਵੇ, ਰੱਬ ਦੀ ਭਗਤੀ ਕਰੇ, ਸ਼ਕਤੀਆਂ ਪ੍ਰਾਪਤ ਕਰੇ, ਆਪਣੇ ਸਰੀਰ 'ਤੇ ਭਸਮ ਮਲੇ ਤੇ ਇਕਾਂਤ ਇਕੱਲਾ ਰਵੇ ਤੇ ਤਰ੍ਹਾਂ ਤਰ੍ਹਾਂ ਦੀਆਂ ਯਾਤਨਾਵਾਂ ਲੈ ਕੇ ਭਗਤੀ ਕਰੇ।
ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਦੱਸਿਆ ਕਿ ਪਰਮਾਤਮਾ ਸਾਨੂੰ ਦੁਨੀਆ ਵਿੱਚ ਵੀ ਮਿਲ ਸਕਦਾ ਹੈ, ਦੀਨ ਵਿੱਚ ਵੀ ਮਿਲ ਸਕਦਾ ਹੈ, ਦੁਨੀਆ ਵਿੱਚ ਵੀ ਮਿਲ ਸਕਦਾ ਹੈ। ਆਪਣੇ ਘਰ ਦੀਆਂ ਜ਼ਿੰਮੇਵਾਰੀਆਂ, ਆਪਣੇ ਪਰਿਵਾਰ ਨੂੰ ਸਾਂਭਣਾ, ਉਸ ਪਰਮਾਤਮਾ ਨੂੰ ਯਾਦ ਰੱਖਣਾ, ਇਹ ਸਭ ਤੋਂ ਵੱਡਾ ਯੋਗ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਤੇ ਸਿੱਧਾਂ ਦੀ ਗੱਲਬਾਤ ਚੱਲਦੇ ਸਮੇਂ ਭਾਈ ਮਰਦਾਨਾ ਜੀ ਬੋਲੇ, ਗੁਰੂ ਜੀ, ਮੈਨੂੰ ਬਹੁਤ ਭੁੱਖ ਲੱਗੀ ਹੈ, ਮੈਨੂੰ ਭੋਜਨ ਚਾਹੀਦਾ ਹੈ, ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੈ। ਤੇ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਆਖਿਆ, ਕਿਹਾ ਕਿ ਹੇ ਮਰਦਾਨਿਆ, ਅਸੀਂ ਸਿੱਧਾਂ ਜੋਗੀਆਂ ਕੋਲ ਆਏ ਹਾਂ, ਅਸੀਂ ਉਹਨਾਂ ਦੇ ਮਹਿਮਾਨ ਹਾਂ, ਉਹ ਸਾਨੂੰ ਭੋਜਨ ਦਾ ਪ੍ਰਬੰਧ ਸਾਡੇ ਲਈ ਕਿਤਿਓਂ ਕਰੂਗੇ, ਜਾਂ ਉਹਨਾਂ ਤੋਂ ਭੋਜਨ ਦੇ ਪ੍ਰਬੰਧ ਲਈ ਕਹਿ। ਜਦੋਂ ਮਰਦਾਨਾ ਜੀ ਬੜੇ ਭਲੇ ਮਾਨਸ ਅੱਛਾਈ ਤਰੀਕੇ ਨਾਲ ਉਹਨਾਂ ਕੋਲ ਗਏ ਤੇ ਕਹਿਣ ਲੱਗੇ, ਹੇ ਸੱਚੇ ਗੁਰੂ, ਹੇ ਸਿੱਧ ਜੋਗੀਓ, ਸਾਨੂੰ ਬਹੁਤ ਭੁੱਖ ਲੱਗੀ ਹੈ, ਸਾਨੂੰ ਕੁਝ ਖਾਣ ਨੂੰ ਦਿਓ। ਸਿੱਧ ਜੋਗੀਆਂ ਨੇ ਅਹੰਕਾਰੀ ਤਰੀਕੇ ਨਾਲ ਭਾਈ ਮਰਦਾਨਾ ਜੀ ਨੂੰ ਬੋਲਿਆ ਕਿ ਜੇ ਤੁਹਾਡੇ ਗੁਰੂ ਕੋਲ ਸ਼ਕਤੀਆਂ ਹਨ, ਤੁਹਾਡਾ ਗੁਰੂ ਬਹੁਤ ਅਪਰੰਪਾਰ ਹੈ, ਤਾਂ ਤੁਸੀਂ ਆਪਣੇ ਗੁਰੂ ਨੂੰ ਹੀ ਕਹਿ ਦਿਓ ਕਿ ਕਿਤਿਓਂ ਖਾਣੇ ਦਾ ਪ੍ਰਬੰਧ ਕਰ ਲੈ। ਤੇ ਬੜੀ ਨਿਰਾਸ਼ਾ ਨਾਲ ਭਾਈ ਮਰਦਾਨਾ ਸ੍ਰੀ ਗੁਰੂ ਨਾਨਕ ਦੇਵ ਜੀ ਕੋਲ ਗਿਆ ਤੇ ਕਹਿਣ ਲੱਗਾ, ਗੁਰੂ ਜੀ, ਮੈਂ ਖਾਣਾ ਮੰਗਣ ਗਿਆ ਸੀ, ਪਰ ਉਹਨਾਂ ਨੇ ਮੈਨੂੰ ਕਿਹਾ ਕਿ ਜੇ ਤੁਹਾਡੇ ਸੰਤ ਕੋਲ ਸ਼ਕਤੀ ਆ ਤਾਂ ਤੁਸੀਂ ਉਹਨਾਂ ਨੂੰ ਕਹੋ ਖਾਣੇ ਦਾ ਪ੍ਰਬੰਧ ਕਰਕੇ ਕਿਤੇ ਉਹ ਦੇ ਦੇਣ। ਜਦੋਂ ਗੁਰੂ ਨਾਨਕ ਦੇਵ ਜੀ ਨੇ ਇਹ ਗੱਲ ਸੁਣੀ ਤੇ ਲਾਗੇ ਰੀਠੇ ਦੇ ਦਰਖਤ ਸੀ ਲੱਗੇ, ਤੇ ਭਾਈ ਮਰਦਾਨਾ ਜੀ ਨੂੰ ਗੁਰੂ ਨਾਨਕ ਦੇਵ ਜੀ ਨੇ ਕਿਹਾ, ਹੇ ਮਰਦਾਨਿਆ, ਜਾ ਉਹ ਰੀਠੇ ਤੋੜ ਕੇ ਖਾ, ਪਰਮਾਤਮਾ ਹਮੇਸ਼ਾ ਭਲੀ ਕਰਦਾ ਹੈ ਤੇ ਭਲੀ ਕਰੂਗਾ, ਜਾ ਤੂੰ ਉਹ ਰੀਠੇ ਤੋੜ ਕੇ ਖਾ ਤੇ ਆਪਣੀ ਭੁੱਖ ਸ਼ਾਂਤ ਕਰ। ਭਾਈ ਮਰਦਾਨਾ ਜੀ ਬੋਲੇ, ਗੁਰੂ ਜੀ, ਇਹ ਰੀਠੇ ਦੇ ਦਰਖਤ ਜਿਹੜੇ ਫਲ ਹੁੰਦੇ ਨੇ ਇਹ ਕੌੜੇ ਹੁੰਦੇ ਨੇ, ਇਹ ਮਿੱਠੇ ਕਿੱਦਾਂ ਹੋ ਸਕਦੇ ਨੇ? ਗੁਰੂ ਨਾਨਕ ਦੇਵ ਜੀ ਨੇ ਕਿਹਾ, ਤੂੰ ਜਾ ਤੇ ਤੋੜ ਕੇ ਖਾ। ਭਾਈ ਮਰਦਾਨਾ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹੁਕਮ ਮੰਨਦੇ ਹੋਏ ਉਹ ਦਰਖਤ ਦੇ ਉੱਤੇ ਚੜ੍ਹੇ, ਉਹਨਾਂ ਨੇ ਰੀਠੇ ਤੋੜੇ ਤੇ ਖਾਧੇ। ਗੁਰੂ ਨਾਨਕ ਦੇਵ ਜੀ ਦੀ ਕਿਰਪਾ ਨਾਲ ਉਹ ਰੀਠੇ ਬਹੁਤ ਮਿੱਠੇ ਸੀ, ਜਿਹੜੇ ਬਹੁਤ ਸਵਾਦ ਅਤੇ ਮਿੱਠੇ ਸੀ। ਭਾਈ ਮਰਦਾਨਾ ਜੀ ਨੇ ਉਹ ਫਲ ਆਪ ਵੀ ਖਾਧਾ ਤੇ ਜੋਗੀਆਂ ਨੂੰ ਵੀ ਖਿਲਾਇਆ। ਤੇ ਜਦੋਂ ਜੋਗੀਆਂ ਨੇ ਉਹ ਰੀਠੇ ਦਾ ਫਲ ਖਾਧਾ ਤੇ ਉਹ ਬਹੁਤ ਖੁਸ਼ ਹੋਏ ਤੇ ਉਹਨਾਂ ਨੇ ਦੇਖਿਆ ਕਿ ਇਹ ਕੌੜੇ ਰੀਠੇ ਦੇ ਫਲ ਅੱਜ ਮਿੱਠੇ ਨੇ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ।
ਪਰ ਉਹਨਾਂ ਦੇ ਮਨ 'ਚ ਦਵੇਸ਼ ਨਹੀਂ ਗਿਆ। ਸਿੱਧ ਜੋਗੀਆਂ ਨੇ ਆਪਣੀ ਸ਼ਕਤੀ ਨਾਲ ਉਸ ਰੀਠੇ ਦੇ ਦਰੱਖਤਾਂ ਨੂੰ ਕੌੜਾ ਕਰਨਾ ਚਾਹਿਆ ਕਿ ਇਹ ਫਲ ਕੌੜੇ ਹੋ ਜਾਣ, ਪਰ ਜਬ ਤੱਕ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਉਹਨਾਂ ਤੇ ਕਿਰਪਾ ਸੀ, ਉਹ ਫਲ ਕੌੜੇ ਨਹੀਂ ਹੋਏ। ਉਹਨਾਂ ਨੇ ਤੋੜੇ, ਉਹ ਫਲ ਫਿਰ ਵੀ ਮਿੱਠੇ ਰਹੇ। ਜਦੋਂ ਇਹ ਕੌਤਕ ਦੇਖੀ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉਹ ਸਾਰੇ ਸਿੱਧ ਜੋਗੀ ਕਦਮੀਂ ਲੱਗ ਗਏ ਤੇ ਮਾਫੀ ਮੰਗਣ ਲੱਗ ਪਏ ਤੇ ਗੁਰੂ ਜੀ ਤੋਂ ਆਸ਼ੀਰਵਾਦ ਪ੍ਰਾਪਤ ਕੀਤਾ ਤੇ ਪਖੰਡਾਂ ਨੂੰ ਦੂਰ ਕਰਦੇ ਹੋਏ ਪਰਮਾਤਮਾ ਦੀ ਭਗਤੀ ਕਰਨ ਲੱਗ ਪਏ। ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਯਾਤਰਾ ਕਰਦੇ ਉਹਨਾਂ ਨੂੰ ਸਿੱਧੇ ਰਾਹ ਪਾਇਆ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਸਿੱਧਾਂ ਨੂੰ। ਜਿੱਥੇ ਦੀ ਇਹ ਘਟਨਾ ਹੋਈ, ਅੱਜ ਉੱਥੇ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ ਗੁਰਦੁਆਰਾ ਜੀ ਹੈ। ਅੱਜ ਵੀ ਲੋਕੀ ਉੱਥੇ ਜਾਂਦੇ ਨੇ ਤੇ ਅੱਜ ਵੀ ਉੱਥੇ ਰੀਠੇ ਦੇ ਦਰਖਤ ਨੇ ਜਿਹੜੇ ਕਿ ਰੀਠੇ ਮਿੱਠੇ ਹਨ, ਤੇ ਅੱਜ ਵੀ ਲੋਕ ਉੱਥੇ ਜਾਂਦੇ ਨੇ ਤਾਂ ਗੁਰੂ ਜੀ ਦੀ ਉਹਨਾਂ ਤੇ ਕਿਰਪਾ ਹੁੰਦੀ ਹੈ। ਜੇ ਤੁਹਾਨੂੰ ਇਹ ਸਾਖੀ ਪਸੰਦ ਆਈ ਹੋਵੇ ਤੇ ਸਾਡੇ ਚੈਨਲ Rabi_gyan channel ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ, ਲਾਈਕ ਸ਼ੇਅਰ ਕਮੈਂਟ ਜਰੂਰ ਕਰਨਾ ਜੀ। ਤੁਹਾਨੂੰ ਆਉਣ ਵਾਲੀਆਂ ਸਾਖੀਆਂ ਗੁਰੂਆਂ ਪੀਰਾਂ ਦੀਆਂ ਹੋਰ ਤੁਹਾਨੂੰ ਦੱਸਾਂਗੇ ਜੀ। ਜੈ ਪੀਰਾਂ ਦੀ ਦੋਸਤੋ, ਸਤਨਾਮ ਸ਼੍ਰੀ ਵਾਹਿਗੁਰੂ ਜੀ।